ਮੇਰਾ ਪਹਿਲਾਂ ਵਿਚਾਰ ਨਹੀਂ ਤਾ ਕੋਈ, ਮੇਰਾ ਹਾਲੇ ਤੱਕ ਕੋਈ ਵਿਚਾਰ ਨਹੀਂ ਹੈ। ਮੈਂ ਪਾਰਟੀ ਨਾਲ ਜੁੜਿਆ, ਪਾਰਟੀ ਦੇ ਹਾਲੀ ਪਿੰਡ ਦੇ ਵੈਸੇ ਹੀ ਕੰਮ ਕਰ ਰਿਹਾ ਜੀ। ਮੈਨੂੰ ਕਹਿ ਰਹੇ ਆ ਵੀ ਤੁਸੀਂ ਲੜੋ, ਚਲ ਦੇਖਦੇ ਹਾਂ ਜੀ ਟਾਈਮ ਆਉਣੇ ਤੋਂ। ਬਾਕੀ ਪਿੰਡ ਦੇ ਕੰਮ ਆਪਾਂ ਹੁਣ ਵੀ ਕਰ ਰਹੇ, ਸਰਪੰਚ ਬਣ ਕੇ ਤਾਂ ਹੋਰ ਜ਼ਿਆਦਾ ਪਏ ਹੈ। ਵੈਸੇ ਤਿੰਨ ਕੰਮ ਅਸੀਂ ਪਾਸ ਵੀ ਕਰਾ ਲਿੱਤੇ। ਆਪਾਂ ਸ਼ਮਸ਼ਾਨ ਘਾਟ ਦਾ ਸ਼ੈੱਡ ਇੱਕ ਪਾਸ ਕਰਾਤਾ ਜੀ, ਆਂਗਣਵਾੜੀ ਦਾ ਇੱਕ ਕਮਰਾ ਪਾਸ ਕਰਾਇਆ ਜੀ। ਇਹ ਆਪਣਾ ਕੂੜੇ ਦਾ ਜੀ, ਆਪਣਾ ਨਹੀਂ ਦੂਜ ਕੂੜਾ ਦੂਜੇ ਪਿੰਡ ਨਹੀਂ ਜਾਣ ਦਿੰਦੇ ਆ ਜੀ, ਆਪਣੇ ਪਿੰਡ 'ਚ ਜ਼ਰੂਰੀ ਹੈ, ਉਹ ਪਾਸ ਕਰਾਇਆ। ਮਨਰੇਗਾ ਦਾ ਕੰਮ ਨਹੀਂ ਸੀ ਪਿੰਡ 'ਚ ਲੱਗਿਆ ਜੀ, ਅਸੀਂ ਮਨਰੇਗਾ ਦੇ ਕੰਮ ਚਲਾਇਆ ਜੀ, ਮਨਰੇਗਾ ਦਾ ਕੰਮ ਚੱਲ ਰਿਹਾ ਜੀ। ਦੂਜਾ ਕੰਮ ਇੱਕ ਸਿਲਾਈ ਸੈਂਟਰ ਹੈ ਜੀ, ਬੱਚਿਆਂ ਨੂੰ ਸਿਖਾਈ ਦਾ ਤਾਂ ਕੋਈ ਉਹ ਨਹੀਂ ਤਾ ਜੀ ਨਾ ਅੱਜ ਤੱਕ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਜੇ ਨਿਊਜ਼ ਮੋਹਾਲੀ ਅੱਜ ਤੋਂ ਤੁਹਾਡੀ ਮੁਲਾਕਾਤ ਪੰਚਾਇਤੀ ਚੋਣਾਂ 'ਚ ਸਰਪੰਚ ਲੜਨ ਵਾਲੇ ਇੱਛੁਕ ਸ਼ਖਸੀਅਤਾਂ ਨਾਲ ਕਰਾਊਗਾ। ਅੱਜ ਤੜੌਲੀ ਪਿੰਡ ਤੋਂ ਸਰਪੰਚੀ ਦਾ ਇਲੈਕਸ਼ਨ ਲੜਨ ਦੇ ਇੱਛੁਕ ਸਮਾਜ ਸੇਵੀ ਸ੍ਰੀ ਰਜੇਸ਼ ਰਾਣਾ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ।
ਮੇਰਾ ਨਾਮ ਰਜੇਸ਼ ਰਾਣਾ ਜੀ।
ਰਜੇਸ਼ ਰਾਣਾ ਜੀ, ਜਿੱਦਾਂ ਕਿ ਤੜੌਲੀ ਪਿੰਡ 'ਚ ਇਸ ਟਾਈਮ ਚਰਚਾ ਚੱਲ ਰਹੀ ਹੈ ਕਿ ਪੰਚਾਇਤੀ ਇਲੈਕਸ਼ਨ ਆ ਰਿਹਾ ਤੇ ਤੁਸੀਂ ਇਸ ਵਾਰ ਪੰਚਾਇਤੀ ਇਲੈਕਸ਼ਨ 'ਚ ਸਰਪੰਚ ਵਾਸਤੇ ਲੜ ਰਹੇ ਹੋ, ਤੁਹਾਡਾ ਕੀ ਵਿਚਾਰ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੇਰਾ ਪਹਿਲਾਂ ਵਿਚਾਰ ਨਹੀਂ ਤਾ ਕੋਈ, ਮੇਰਾ ਹਾਲੇ ਤੱਕ ਕੋਈ ਵਿਚਾਰ ਨਹੀਂ ਹੈ। ਮੈਂ ਪਾਰਟੀ ਨਾਲ ਜੁੜਿਆ, ਪਾਰਟੀ ਦੇ ਹਾਲੀ ਪਿੰਡ ਦੇ ਵੈਸੇ ਹੀ ਕੰਮ ਕਰ ਰਿਹਾ ਜੀ, ਜਿੰਨੇ ਵੀ ਕੰਮ ਹੋ ਸਕਦੇ ਹੈ। ਵੈਸੇ ਲੋਕ ਮੈਨੂੰ ਕਹਿ ਰਹੇ ਆ ਵੀ ਤੁਸੀਂ ਲੜੋ, ਚਲ ਦੇਖਦੇ ਹਾਂ ਜੀ ਟਾਈਮ ਆਉਣੇ ਤੋਂ। ਬਾਕੀ ਪਿੰਡ ਦੇ ਕੰਮ ਆਪਾਂ ਹੁਣ ਵੀ ਕਰ ਰਹੇ, ਸਰਪੰਚ ਬਣ ਕੇ ਤਾਂ ਹੋਰ ਜ਼ਿਆਦਾ ਕਰੂੰਗੇ ਜੀ।
ਤੇ ਅ, ਪ੍ਰਧਾਨ ਜੀ, ਜਿੱਦਾਂ ਕਿ ਹੁਣ ਇਲੈਕਸ਼ਨ ਆ ਰਹੀ ਹੈ ਤੇ ਤੁਸੀਂ ਹੁਣ ਮੀਟਿੰਗਾਂ ਦਾ ਦੌਰ ਵੀ ਸ਼ੁਰੂ ਕਰ ਲਿਆ, ਜਿੱਦਾਂ ਤੁਹਾਡਾ ਵਿਚਾਰ ਬਣ ਰਿਹਾ ਲੜਨ ਦਾ ਤੇ ਲੋਕਾਂ ਨਾਲ ਮਿਲਣਾ ਸ਼ੁਰੂ ਕਰਤਾ ਤੁਸੀਂ?
ਹਾਂ ਜੀ, ਉਹ ਤਾਂ ਚੱਲ ਰਿਹਾ ਜੀ।
ਤੇ ਇੱਦਾਂ ਦੇ ਪਿੰਡ ਦੇ ਕਿਹੜੇ ਕਿਹੜੇ ਮਤਲਬ ਕੰਮ ਹੈਗੇ ਪ੍ਰਧਾਨ ਜੀ ਇਸ ਟਾਈਮ, ਜਿਵੇਂ ਕਿ ਤੁਹਾਨੂੰ ਲੱਗਦਾ ਕਿ ਇਹ ਹੋਏ ਨਹੀਂ ਆ ਤੇ ਹੋਣੇ ਚਾਹੀਦੇ ਆ ਤੇ ਮੈਂ ਆਉਂਗਾ ਤੇ ਕਰਾਉਂਗਾ?
ਦੇਖੋ, ਕੰਮ ਬਹੁਤ ਪਏ ਹੈ। ਵੈਸੇ ਤਿੰਨ ਕੰਮ ਅਸੀਂ ਪਾਸ ਵੀ ਕਰਾ ਲਿੱਤੇ। ਆਪਾਂ ਸ਼ਮਸ਼ਾਨ ਘਾਟ ਦਾ ਸ਼ੈੱਡ ਇੱਕ ਪਾਸ ਕਰਾਤਾ ਜੀ, ਆਂਗਣਵਾੜੀ ਦਾ ਇੱਕ ਕਮਰਾ ਪਾਸ ਕਰਾਇਆ ਜੀ। ਇਹ ਆਪਣਾ ਕੂੜੇ ਦਾ ਜੀ, ਆਪਣਾ ਨਹੀਂ ਦੂਜ ਕੂੜਾ ਦੂਜੇ ਪਿੰਡ ਨਹੀਂ ਜਾਣ ਦਿੰਦੇ ਆ ਜੀ, ਆਪਣੇ ਪਿੰਡ 'ਚ ਜ਼ਰੂਰੀ ਹੈ, ਉਹ ਪਾਸ ਕਰਾਇਆ ਜੀ। ਬਾਕੀ ਹੋਰ ਬਹੁਤ ਕੰਮ ਹੈ, ਜਿੱਦਾਂ ਪਾਰਕ ਬਣਾਉਣੀ ਹੈ ਜੀ, ਜਾਂ ਪਿੰਡ 'ਚ ਪਾਈਪ ਲਾਈਨ ਪੈਣੀ ਹੈ, ਸੜਕਾਂ ਦੇ ਕੰਮ ਹੈ, ਕੋਈ ਬਹੁਤ ਕੰਮ ਹੈ।
ਵੈਸੇ ਦੇਖਿਆ ਜਾਏ ਤਾਂ ਤੁਹਾਡਾ ਪਿੰਡ ਦੂਜੇ ਪਿੰਡ 'ਚੋਂ ਥੋੜ੍ਹਾ ਜਿਹਾ ਬੈਟਰ ਲੱਗਦਾ ਹੈ, ਤੇ ਇਸ ਤਰ੍ਹਾਂ ਦਾ ਇਸ ਟਾਈਮ ਨੈਸੈਸਰੀ ਕਿਹੜਾ ਇੱਦਾਂ ਦਾ ਕੰਮ ਹੈ ਜਿਹੜਾ ਕਿ ਹੋਣ ਵਾਲਾ ਹੈ ਤੇ ਤੁਸੀਂ ਉਸ 'ਚ ਲੱਗੇ? ਸਰਪੰਚੀ ਅਜੇ ਬਣੀ ਨਹੀਂ ਨਾ, ਇਲੈਕਸ਼ਨ ਦੂਰ ਹੈ, ਤੁਸੀਂ ਉਸ ਦਾ ਕੰਮ ਕਰਾ ਰਹੇ ਹੋ।
ਦੇਖੋ, ਆਪਾਂ ਪਹਿਲੇ ਸੜਕ ਬਣਾਤੀ ਜੀ, ਤੋਂ ਦੂਜੀ ਸੀਵਰੇਜ ਦਾ ਆਪਣਾ ਚੱਲ ਰਿਹਾ ਜੀ ਵਿਚਾਰ, ਇੱਕ ਆਪਣਾ ਪਾਰਕ ਦਾ ਕੰਮ ਹੈ ਜੀ ਜੋ ਪੁਰਾਣਾ ਜੀ।
ਤੇ ਹੋਰ ਤੁਸੀਂ ਮਤਲਬ ਸਰਪੰਚ, ਤੁਹਾਡੇ ਦਿਮਾਗ 'ਚ ਵੀ ਇਹ ਹੋਊਗਾ ਕਿ ਅਗਰ ਮੈਂ ਸਰਪੰਚ ਬਣਿਆ ਤਾਂ ਇਹ ਇਹ ਕੰਮ ਮੈਂ ਐਕਸਟਰਾ ਜਿਹੜੇ ਕਰਾਉਣਾ ਚਾਹੂੰਗਾ?
ਨਹੀਂ, ਐਕਸਟਰਾ ਤਾਂ ਆਪਾਂ ਬਹੁਤ ਕਰਾਉਂਗੇ, ਜਦ ਤੱਕ ਆਪਣੀ ਸਰਕਾਰ ਹੈ, ਉਹ ਕਰੂੰਗੇ, ਬਹੁਤ ਕਰਾਉਂਗੇ।
ਤੇ ਹੋਰ ਮਤਲਬ ਕੀ ਕਹਿਣਾ ਚਾਹੋਗੇ ਆਪਣੇ ਬਾਰੇ ਤੁਸੀਂ?
ਮੈਂ ਆਪਣੇ ਬਾਰੇ ਕਹਾਂਗੇ ਵੀ ਜੋ ਪਿੰਡ ਦੇ ਸਹਿਯੋਗ ਨਾਲ ਬਣੂ ਬਣਦੇ ਹੈ, ਜਾਂ ਆਪਾਂ ਪਿੰਡ ਦੇ ਦੇਖਦੇ ਹਾਂ, ਸਹਿਮਤੀ ਨਾਲ ਬਣਾਉਂਦੇ ਹਾਂ, ਫਿਰ ਸਰਕਾਰ ਵੀ ਕੁਝ ਦੇਊਗੀ। ਔਰ ਇਹ ਵੀ।
ਪ੍ਰਧਾਨ ਜੀ, ਤੁਸੀਂ ਹੋਰ ਪਿੰਡ 'ਚ ਕਿਹੜੇ ਕਿਹੜੇ ਕੰਮ ਕਰਾਏ ਰੀਸੈਂਟਲੀ?
ਦੇਖੋ, ਦੋ ਸਾਲ ਹੋ ਗਏ ਕੋਈ ਮਨਰੇਗਾ ਦਾ ਕੰਮ ਨਹੀਂ ਸੀ ਪਿੰਡ 'ਚ ਲੱਗਿਆ ਜੀ। ਅਸੀਂ ਮਨਰੇਗਾ ਦੇ ਕੰਮ ਚਲਾਇਆ ਜੀ, ਮਨਰੇਗਾ ਦਾ ਕੰਮ ਚੱਲ ਰਿਹਾ ਜੀ। ਦੂਜਾ ਕੰਮ ਇੱਕ ਸਿਲਾਈ ਸੈਂਟਰ ਹੈ ਜੀ, ਬੱਚਿਆਂ ਨੂੰ ਸਿਖਾਈ ਦਾ ਤਾਂ ਕੋਈ ਉਹ ਨਹੀਂ ਤਾ ਜੀ, ਨਾ ਅੱਜ ਤੱਕ ਖੁੱਲ੍ਹਿਆ ਜੀ, ਉਹ ਖੁੱਲ੍ਹਵਾਇਆ ਜੀ। ਵੀ ਚਲੋ ਆਪਣੇ ਆਪ ਬੱਚਾ ਆਪਣੇ ਪੈਰ 'ਤੇ ਖੜ੍ਹਾ ਹੋ ਜੇ, ਕੋਈ ਰੋਜ਼ਗਾਰ ਕੋਈ ਕਰਨਾ ਹੋਵੇ।
ਤੇ ਤੁਸੀਂ ਕਿਸੇ ਪਾਰਟੀ ਤੇ ਸਿੰਬਲ 'ਚ ਲੜੋਗੇ ਜਾਂ ਕਿੱਦਾਂ ਲੜੋਗੇ?
ਨਹੀਂ ਨਹੀਂ, ਵੈਸੇ ਤਾਂ ਆਜ਼ਾਦ ਲੜੂੰਗੇ, ਪਾਰਟੀ ਸਿੰਬਲ 'ਤੇ ਤਾਂ ਨਹੀਂ ਲੜੂੰਗੇ ਜੀ।
ਅੱਛਾ।
ਹਾਂਜੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।